ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਦਿਖਾਵਾਂਗੇ ਜਰਸੀ ਵੜਾਂ ਤੇ ਲਗਭਗ ਚਾਰ ਪੰਜ ਦਿਖਾਵਾਂਗੇ ਐਚ ਐਫ ਵੜਾਂ। ਰੇਟ ਵੀਡੀਓ ਦੇ ਵਿੱਚ ਹੋਊਗਾ, ਡਿਟੇਲ ਆਪਾਂ ਸਾਰੀ ਵੀਰ ਤੋਂ ਲੈ ਕੇ ਦੇਵਾਂਗੇ। ਜਦੋਂ ਵੀ ਵੀਰ ਕੋਲੇ ਆਉਂਦੇ ਆ, ਲਗਭਗ ਦਸ ਤੋਂ ਲੈ ਕੇ ਪੰਦਰਾਂ ਤੱਕ ਵੀਰ ਕੋਲੇ ਗਾਵਾਂ ਵਿਕਰੀ ਵਾਲੀਆਂ ਹਰ ਵਕਤ ਗਾਵਾਂ ਹੁੰਦੀਆਂ। ਜਦ ਮਰਜ਼ੀ ਤੁਹਾਡਾ ਜੀ ਕਰਦਾ, ਜਿਸ ਰੇਟ ਦੀ ਤੁਹਾਨੂੰ ਗਾਂ ਚਾਹੀਦੀ ਹੈ ਉਸ ਰੇਟ ਦੀ ਗਾਂ ਮਿਲਦੀ ਹੈ। ਸੱਠ ਹਜ਼ਾਰ ਤੋਂ ਲੈ ਕੇ ਪਚਵੰਜਾ ਤੋਂ ਲੈ ਕੇ ਤੇ ਲਗਭਗ ਡੇਢ ਲੱਖ ਤੱਕ ਦੀ ਗਾਂ ਹਰ ਵਕਤ ਹਾਜ਼ਰ ਹੁੰਦੀ ਹੈ। ਸੋ ਇੱਕ ਦੋ ਬੈੜਾ ਇਹਦਾ ਸੂਈਆਂ ਵਿੱਚ ਮਗਰ ਬੱਚਿਆਂ ਵੀ ਆ, ਬਾਕੀ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸ ਦਿਓ ਆਪਣਾ,
ਨਾ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਅੱਜ ਆਪਾਂ ਸਤਾਰਾਂ ਤਰੀਕ ਨੂੰ ਪਹਿਲੇ ਮਹੀਨੇ ਦੀ ਵੀਡੀਓ ਕਵਰ ਕਰਦੇ ਹਾਂ ਦੋ ਹਜ਼ਾਰ ਪੱਚੀ।
ਹਾਂਜੀ ਬਾਈ ਜੀ, ਅੱਜ ਬਾਈ ਆਪਣੇ ਕੋਲ ਗਾਵਾਂ ਤਾਂ ਵੱਧ ਨਹੀਂ, ਨੌ ਗਾਵਾਂ ਹੀ ਦਿਖਾਉਣੀਆਂ ਨੇ ਆਪਾਂ ਜਿਹੜੇ ਦਿਖਾਉਣੀਆਂ ਨੇ।
ਕਿੰਨੇ ਨਗ ਮੌਕੇ ਤੇ ਹਾਜ਼ਰ ਖੜੇ ਆ? ਠੀਕ ਹੈ, ਤੇ ਬਾਕੀ ਹਰ ਇੱਕ ਪ੍ਰਕਾਰ ਦੀ ਬੈੜ ਹਾਜ਼ਰ ਹੁੰਦੀ ਆ।
ਆਪਣੇ ਕੋਲ ਹੁੰਦੀ ਹਰ ਪ੍ਰਕਾਰ ਦੀ ਵਹਿੜੀ ਆਪਣੇ ਕੋਲੇ। ਅੱਜ ਜ਼ਿਆਦਾਤਰ ਤਾਂ ਆਪਣੇ ਕੋਲੇ ਜਰਸੀਆਂ ਤੇ ਐਚ ਐਫ ਹੀ ਨੇ ਬਾਈ ਆਪਣੇ ਕੋਲੇ।
ਰੇਟ ਕਿੱਥੋਂ ਸਟਾਰਟ ਹੋ ਜਾਂਦਾ?
ਰੇਟ ਬਾਈ ਪੈਂਹਠ ਹਜ਼ਾਰ ਤੋਂ ਲੈ ਕੇ ਐਮਨ ਦੇ ਚੱਲ ਵੀ ਇੱਕ ਲੱਖ ਤੀਹ ਪੈਂਤੀ ਹਜ਼ਾਰ ਤੱਕ ਦੇ ਭਾਣੇਗੇ।
ਠੀਕ ਹੈ, ਪਹਿਲੇ ਨੰਬਰ ਤੇ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਹੈਗੇ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ, ਮੂੰਹੋਂ ਛੇ ਦੰਦ ਹੈਗੀ ਤੇ ਪਲੂਨ ਨੇ ਇਹਨੇ ਤੇਈ ਕਿਲੋ ਦੁੱਧ ਦਿੱਤਾ ਹੈਗਾ। ਪਹਿਲਾਂ ਮਾੜਾ ਇਧਰੋਂ ਨਸਾ ਨਸਾ ਚੱਕ ਕੇ ਦਿਖਾ ਦੇ ਮਾੜਾ।
ਥੱਲੇ ਭਾਰਤ ਦਾ ਨਕਸ਼ਾ ਬਣਿਆ ਪਿਆ ਜਮਾ ਯਾਰ।
ਕਹਿਣ ਨੂੰ ਤਾਂ ਬਾਈ ਚਾਹੇ ਆਪਾਂ ਕਹੀਏ ਵੀ ਅਠਾਈ ਕਿਲੋ ਦੁੱਧ ਦਿੱਤਾ ਹੈਗਾ ਤਾਂ ਬੰਦਾ ਹਕੀਕਤ ਯਕੀਨ ਮੰਨੂਗਾ, ਪਰ ਜਿਹੜਾ ਰੀਅਲਟੀ ਦਾ ਦੁੱਧ ਦਿੱਤਾ ਤੇਈ ਕਿਲੋ ਪਲੂਨ ਨੇ ਦੁੱਧ ਦਿੱਤਾ।
ਠੀਕ ਹੈ,
ਐਤਕੀ ਦੁੱਧ ਦੇ ਸਤਾਈ ਦੇ ਅਠਾਈ ਕਿਲੋ, ਪੱਚੀ ਕਿਲੋ ਜਿਹੜਾ ਮਰਜ਼ੀ ਮੰਨ ਕੇ ਵੀਰ ਲੈ ਲੇ ਇਹਨੂੰ ਬੈਠ ਨੂੰ।
ਠੀਕ ਹੈ ਯਾਰ, ਇੱਕ ਪਾਸੇ ਨਹੀਂ ਯਾਰ।
ਇਧਰਲੇ ਪਾਸੇ ਵੀ ਦਿਖਾ ਦੇ ਮਾੜਾ ਜਿਹਾ, ਇਕੱਲੇ ਪਾਸੇ ਨਹੀਂ।
ਸੋ ਜਿਹੜੇ ਵੀਰ ਕਹਿੰਦੇ ਸੀ ਬਰੀਡ ਤੇ ਕੰਮ ਕਰਨਾ, ਬਰੀਡ ਕੋਈ ਬਾਹਲੇ ਪੈਸੇ,
ਆਹ ਦੇ ਬਈ, ਇਹ ਤਾਂ ਐ ਮੰਨ ਕੇ ਚੱਲ ਵੀ ਇਹ ਤਾਂ ਨਾ ਇਹ ਪੂਰਾ ਗੋਬਰ ਲਿਆ ਨਹੀਂ ਤੂੰ ਆ ਪੱਟ ਪੱਟ ਮਸਲਾ ਲਾਇਆ, ਬਹੁਤ ਚੰਗੇ ਫਾਰਮ 'ਚ ਬੱਸੀ ਵੀ ਆ,
ਸੋ ਜਿਵੇਂ ਆਪਾਂ ਕਹਿੰਦੇ ਕੋਈ ਚੀਜ਼ ਪੈਸੇ ਲਾ ਕੇ ਨਹੀਂ ਮਿਲਦੀ ਹੁੰਦੀ, ਕਿਸਮਤ ਨਾਲ ਮਿਲਦੀ ਹੁੰਦੀ ਆ ਹਨਾ।
ਕਿਸਮਤ ਨਾਲ ਮਿਲਦੀ ਹੁੰਦੀ ਆ ਬਾਈ।
ਸੋ ਅੱਜ ਇੱਕ ਤਰ੍ਹਾਂ ਦੀ ਕਿਸਮਤ ਹੀ ਆ ਮੰਨ ਕੇ ਚੱਲੋ।
ਹਾਂ,
ਸੋ ਵੀਰੋ ਫੇਸ ਬਿਊਟੀ ਵਗੈਰਾ ਦੇਖ ਸਕਦੇ ਹੋ ਬੈੜ ਦੀ, ਚੰਗੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ, ਸ਼ਾਈਨਿੰਗ ਵਗੈਰਾ ਵੱਛੀ ਦੇ ਉੱਪਰ ਬਹੁਤ ਆ। ਜੈਨੂਅਨ ਦੂਜਾ ਸੂਆ ਸੂੰਦੀ ਪਈ ਆ। ਸੂਣ ਦੇ ਵਿੱਚ ਲਗਭਗ ਵੀਰੇ ਨੈਟ ਜੇ ਦਿਨ ਕੱਢ ਜੂ ਹਫਤਾ।
ਇੱਕ ਹਫ਼ਤਾ ਬਾਈ ਨਾਰਮਲੀ ਪਿਆਗਾ, ਹੁਣ ਗਿਣਤੀ ਹਿਸਾਬ ਨਾਲ ਨੌ ਦਿਨ ਬਾਕੀ ਪੈਣੇ ਬੱਸੀ ਦੇ ਜੀ।
ਠੀਕ ਹੈ, ਠੀਕ ਹੈ, ਨੌ ਦਿਨ ਸੂਣ ਚ ਬਾਕੀ ਪਏ ਹੈਗੇ ਹਨਾ।
ਹਾਂ
ਤੇ ਬਾਕੀ ਨਾੜਾਂ ਨੂੜਾਂ ਨਾਲ ਯਾਰ ਕਿਆ ਬਾਤਾਂ ਗੁੰਦੀ ਪਈ ਆ ਹਨਾ।
ਹਾਂਜੀ ਬਾਈ ਜੀ,
ਤੇ ਇਹਦਾ ਪਰ ਰਿਕਾਰਡ ਵਗੈਰਾ ਤਾਂ ਨਹੀਂ ਪੁੱਛਿਆ, ਸੀਮਨ ਵਗੈਰਾ ਕਿਹੜਾ ਲੱਗਿਆ?
ਰਿਕਾਰਡ ਬਾਈ ਸਾਰਾ ਹੀ ਆ ਆਪਣੇ ਕੋਲੇ ਰਿਕਾਰਡ ਇਹਦਾ, ਠੀਕ ਹੈ ਨਾ ਗੱਲ।
ਹਾਂਜੀ
ਇਹ ਆਪਣੇ ਕੋਲ ਤੇ ਇਹਦੇ ਜਰਸੀਆਂ ਆਪਾਂ ਲਈਆਂ ਤਿੰਨ ਵੜਾਂ ਜਰਸੀਆਂ ਦਾ ਆਪਣੇ ਕੋਲ ਰਿਕਾਰਡ ਹੈਗਾ, ਦੋ ਦਾ ਨਹੀਂ ਰਿਕਾਰਡ ਹੈਗਾ ਆਪਣੇ ਕੋਲੇ।
ਠੀਕ ਹੈ, ਵੀ ਕਿਹੜਾ ਸੀਮਨ ਲੱਗਿਆ ਸਾਰਾ ਬਾਇਓਡਾਟਾ ਆਪਾਂ ਦੱਸਾਂ।
ਸਾਰਾ ਬਾਇਓਡਾਟਾ ਹੈਗਾ ਬਾਈ। ਯਾਰ ਪਹਿਲੀ ਗੱਲ ਤਾਂ ਐਰ ਜੀ ਬੱਸੀ ਨੂੰ ਤਾਂ ਦੱਸਣ ਦੀ ਲੋੜ ਨਹੀਂ ਪੈਂਦੀ ਜੀ, ਠੀਕ ਹੈ ਨਾ ਗੱਲ। ਲੈ ਫੇਸ ਕੁਆਲਿਟੀ ਦੇਖੀ ਕਿੰਨੀ ਪਿਆਰੀ ਹੈਗੀ,
ਮੂੰਹੋਂ ਦੰਦਾਂ 'ਚ ਹਲੇ।
ਠੀਕ ਹੈ, ਜਵਾਨੀ ਚ ਹੀ ਆ।
ਹੈ ਦੰਦਾਂ ਦੀ ਬੱਸੀ ਹੈਗੀ। ਪਹਿਲਾਂ ਲੈਗ ਸਕੋਰ, ਬਾਡੀ ਸਕੋਰ, ਕੋਈ ਐਕਸਟਰਾ ਫੈਟ ਨਹੀਂ ਹੈਗੀ ਬੱਸੀ ਦੇ।
ਠੀਕ ਹੈ,
ਮੰਨ ਕੇ ਚੱਲ ਕੋਈ ਵੀਰ ਹੱਥੀ ਚ ਬਾਈ ਚਲੇ ਚਾਹੇ ਚਲੇ ਮਸ਼ੀਨ ਤੇ।
ਇਹਦਾ ਆਪਾਂ ਰੇਟ ਕੀ ਕਰਿਆ ਇਹਦਾ?
ਰੇਟ ਵੀਰੇ ਕਰਾਉਣ ਦੇ ਜਿੰਨਾ ਮਰਜ਼ੀ ਕਰਾ ਲੈ, ਇੱਕ ਲੱਖ ਤੇ ਪੰਜ ਹਜ਼ਾਰ ਦੀ ਵੱਛੀ ਦਵਾਂਗੇ ਆਪਾਂ।
ਸੋ ਇੱਕ ਲੱਖ ਪੰਜ ਹਜ਼ਾਰ ਦੀ ਵੱਛੀ,
ਠੰਡੀ ਹੈ, ਜਿਵੇਂ ਮਰਜ਼ੀ ਆਈ ਬਹਿ ਜਾ ਬਈ। ਲੈ
ਠੀਕ ਹੈ, ਤੇਈ ਚੌਵੀ ਕਿਲੋ ਦੁੱਧ ਪਾਉਣ ਵਾਲੀ।
ਪੱਚੀ ਕਿਲੋ ਦਾ ਪਾਰ ਹੀ ਦੁੱਧ ਦੂ ਬਈ ਆਰਾਮ ਨਾਲ। ਦੇਖਿਆ ਬਣਨ ਬੁਣਨ ਵਾਲੇ ਦਾ ਐ ਮੰਨ ਕੇ ਚੱਲ ਵੀ।
ਠੀਕ ਹੈ, ਹਾਲੇ ਤਾਂ ਹਵਾਨਾ ਪੈਂਹਠ ਪਰਸੈਂਟ ਹੀ ਬਣਿਆ, ਪੈਂਤੀ ਪਰਸੈਂਟ ਹੋਰ ਬਣਨਾ ਹਨਾ।
ਹਾਂ, ਹਜੇ ਤਾਂ ਬਈ ਪੰਜਾਹ ਪਰਸੈਂਟ ਹੀ ਆ, ਪੰਜਾਹ ਦਾ ਇਹ ਪਿਆ ਬਣਾਉਣ ਵਾਲਾ ਵੱਛੀ ਦਾ।
ਠੀਕ ਹੈ, ਸੋ ਫੇਸ ਬਿਊਟੀ ਤੇ ਬਾਕੀ ਲੈਗ ਸਕੋਰ ਵਗੈਰਾ ਦੇਖੋ ਬੈਠ ਦਾ ਚੰਗਾ ਸਾਫ ਸੁਥਰਾ, ਤੇ ਬਾਕੀ ਜਿਹੜਾ ਨਾੜਾ ਜਿਹੜੀਆਂ ਕੁਛ ਨਾ ਕੁਛ ਕਰਨਗੀਆਂ ਇਹ, ਇੰਨੀ ਜ਼ਿਆਦਾ ਬਿਊਟੀ ਆ ਵੱਛੀ ਦੇ ਉੱਪਰ, ਸ਼ਾਈਨਿੰਗ ਸੂਨਿੰਗ। ਰੇਟ ਕਰਿਆ ਇਹਦਾ ਆਪਾਂ ਇੱਕ ਲੱਖ,
ਪੰਜ ਹਜ਼ਾਰ ਰੁਪਇਆ ਆਏ ਗਏ ਬੰਦੇ ਵੀਰੇ, ਮਾਨ ਤਾਨ ਕਰ ਦਾਂਗੇ, ਮਾਨ ਤਾਨ ਕਰ ਦਾਂਗੇ।
ਠੀਕ ਹੈ, ਇੱਕ ਪੰਜ ਦੇ ਵਿੱਚੋਂ ਵੀ ਮਾਣ ਤਾਣ ਆਪਾਂ ਕਰ ਦਾਂਗੇ।
ਪਹਿਲਾਂ ਫੇਸਬੁੱਕ ਕੁਆਲਿਟੀ ਦਿਖਾ ਦੇ ਬਾਈ, ਦੇਖੀਏ ਤਾਂ ਪਹਿਲਾਂ ਬਹੁਤ ਪਿਆਰੀ ਹੈ, ਜਿੰਦੀਆਂ ਬਰੀਕ ਆ ਸਾਰੀ।
ਸੋ ਫਿਰ ਆਹ ਚੀਜ਼ ਦੇਖੋ ਯਾਰ, ਆਹ ਚੀਜ਼ਾਂ ਮੰਨ ਕੇ, ਠੀਕ ਹੈ, ਵਧੀਆ ਬਰੀਡ ਤੇ ਕੰਮ ਕਰਨ ਵਾਲਾ ਬੰਦਾ ਚਾਹੀਦਾ, ਜਿਹੇ ਜਿਹੇ ਮਰਜ਼ੀ ਬੱਚੇ ਲਈ ਚਲੋ ਵੱਛੀ ਦੇ ਉੱਪਰ, ਇੱਕ ਪੰਜ ਦੇ ਵਿੱਚੋਂ ਨਰਮ ਵੱਛੀ ਹੋ ਜਾਊਗੀ।
ਹਾਂ,
ਤੇ ਅੱਗੇ ਬਾਈ ਜੀ ਦੂਜੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ ਜੀ,
ਇਹ ਵੀ ਬਾਈ ਦੂਜਾ ਸੂਆ, ਛੇ ਦੰਦ ਆ ਗਈ।
ਠੀਕ ਹੈ,
ਇਹਨੇ ਪੱਚੀ ਕਿਲੋ ਐਨ ਖਰਾ ਦੁੱਧ ਦਿੱਤਾ ਹੋਇਆ ਪਹਿਲਾਂ ਦਾ ਇਹਦਾ।
ਇਹ ਅੱਜ ਕਿੰਨੇ ਦਿਨ ਲੈਂਦੀ ਆ?
ਇਹਦੇ ਵੀ ਭਾਈ ਨੌ ਦਸ ਦਿਨ ਬਾਕੀ ਪਏ ਨੇ ਇਹਦੇ ਵੀ ਇਹ।
ਨੌ ਦਸ ਦਿਨ ਸੂਣ ਚ ਬਾਕੀ ਹਨਾ।
ਹਾਂ,
ਤੇ ਕਿੰਨਾ ਦੁੱਧ ਹਾਈਐਸਟ ਮੰਨ ਕੇ ਲੈ ਜੀ ਬੰਦਾ?
ਦੁੱਧ ਬਈ ਐ ਮੰਨ ਕੇ ਚੱਲੋ ਦੁੱਧ ਦੇ ਜਿੱਦਾਂ ਦੀ ਉਹਨਾਂ ਨਾਲ ਵੱਡੀ ਹੋਈ ਹੈ ਬਸ ਤੀਹ ਕਿਲੋ ਦਾ ਹੱਕ ਹੈਗਾ।
ਠੀਕ ਹੈ,
ਐ ਮੰਨ ਕੇ ਚੱਲ ਵੀ ਦੋਨੇ ਬੱਸੀਆਂ ਜਿਹੜਾ ਮਰਜ਼ੀ ਮੰਨ ਕੇ ਚੱਲ ਵੀ ਪਚਵੰਜਾ ਕਿਲੋ ਮੰਨ ਕੇ ਦੁੱਧ ਬੜਾ ਲੈ ਲੇ ਬੰਦਾ।
ਠੀਕ ਹੈ। ਸੋ ਕੱਚੀ ਕੱਚੀ ਹਲੇ।
ਹਾਂ,
ਸੋ ਬਾਕੀ ਨਾੜਾਂ ਵਗੈਰਾ ਇਹਦੇ ਵੀ ਦੇਖੋ।
ਆਹ ਬਈ ਨਸਾਂ ਨੁਸਾ ਪੂਰੀ ਇਹਦੀ ਟੌਪ ਦੀਆਂ ਨਹੀਂ ਆ।
ਬਾਕੀ
ਮਿਲਕ ਵੇਂਦੇ ਕਿੰਨੀ ਮੋਟੀ ਹੈਗੀ ਆ ਚੀਜ਼।
ਇਹ ਮੰਨ ਕੇ ਚੱਲ ਹਫਤਾ ਅੱਠ ਦਿਨ ਇਹ ਲੈਂਦੀ ਆ ਹਨਾ।
ਹਾਂ ਬਈ, ਦੋਨੇ ਇੱਕੋ ਹੀ ਦਿਨ ਲੈਣੀ ਹੈ ਬੜਾ।
ਇਹਦਾ ਆਪਾਂ ਰੇਟ ਕੀ ਰੱਖਿਆ ਜੀ?
ਰੇਟ ਬਈ ਇਹਦਾ ਵੀ ਇੱਕ ਪੰਜ ਹੈਗਾ, ਜੇ ਕੋਈ ਜੋੜੀ ਲਊਗਾ ਦੋ ਲੱਖ ਦੀ ਜੋੜੀ ਦੇ ਦਾਂਗੇ ਦੋਨੇ।
ਠੀਕ ਹੈ, ਤੋਰ ਦੀ ਬਾਹਰ ਨੂੰ। ਸੋ ਵੀਰੋ ਦੋ ਲੱਖ ਦਾ ਆਪਾਂ ਤੁਹਾਨੂੰ ਜੋੜਾ ਦਿਖਾਤਾ ਬਹਿੜਾਂ ਦਾ, ਤੇ ਬਹਿੜਾਂ ਵੀ ਕਾਹਦੀਆਂ ਯਾਰ, ਕਿਆ ਪਤਾ ਨਗੀਨੇ ਆ ਜਮਾ, ਸਾਫ ਸੁਥਰੇ ਰਾਜਿਆਂ ਸਮਿਆਂ ਬਣੀਆਂ ਤੇ ਪੂਰੀ ਬਰੀਡ ਕੁਆਲਿਟੀ ਦੇ ਵਿੱਚ ਆ ਜਮਾ, ਤੇ ਕੰਪੈਕਟ ਹਵਾਨੇ ਦੀ, ਹਫਤਾ ਤੋਂ ਲੈ ਕੇ ਅੱਠ ਨੌ ਦਿਨ ਲਗਭਗ ਸੂਣ ਦੇ ਵਿੱਚ ਇਹਨਾਂ ਦੇ ਬਾਕੀ ਆ। ਤੇ ਕੀਮਤ ਜੇ ਕੋਈ ਵੀਰ ਜੋੜਾ ਲਊਗਾ ਤਾਂ ਦੋ ਲੱਖ ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਮੌਕੇ ਤੇ ਹੋ ਜੂ। ਤੇ ਪੰਜਾਬ ਵਾਲੀਆਂ ਜਰਸੀਆਂ ਫਾਰਮ ਵਾਲੀਆਂ,
ਬਾਈ ਦੇਖੀ ਫੇਸ ਫੂਸ ਐ ਉਹ
ਤੇ ਬਾਇਓਡਾਟਾ ਸਾਰਾ ਆਪਾਂ ਇਹਨਾਂ ਦਾ ਦੇਵਾਂਗੇ।
ਇਹਨਾਂ ਬਈ ਰਿਕਾਰਡ ਹੈਗਾ ਆਪਣੇ ਕੋਲ ਤਿੰਨ ਜਰਸੀਆਂ ਦਾ।
ਠੀਕ ਹੈ ਜੀ।
ਹਾਂਜੀ, ਕੋਈ ਗੱਲ ਨਹੀਂ।
ਤੇ ਬਾਈ ਜੀ ਤੀਜੇ ਨੰਬਰ ਤੇ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਆ ਜੀ, ਇਹ ਕਿਹੜਾ ਸੂਆ ਸੂਰੀ ਆ?
ਇਹ ਬਈ ਦੂਜਾ ਸੂਆ ਸੂੰਦੀ ਹੈਗੀ।
ਠੀਕ ਹੈ,
ਪਲੂਨ ਇਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ ਹੈਗਾ, ਐ ਮੰਨ ਕੇ ਵੀਹ ਤੋਂ ਬਾਈ ਕਿਲੋ ਦੁੱਧ ਖੁੱਲਾ ਦੂਗੀ, ਵੀਹ ਤੋਂ ਬਾਹਰ ਬਾਹਰ ਦੁੱਧ ਖੁੱਲਾ ਦੂਗਾ, ਸਮੀ ਪਲੀ ਹੋਈ ਹੈ ਬੈੜ ਹੈਗੀ।
ਠੀਕ ਹੈ, ਵੀਹ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ। ਠੀਕ ਹੈ, ਦਿਨ ਅੱਠ ਨੌ ਲਗਭਗ ਲੈ ਜੂ ਹਨਾ।
ਇਹ ਵੀ ਹਫਤਾ ਲੈ ਜੂ ਬਾਈ। ਠੰਡੀ ਠੁੰਡੀਆਂ ਦਾ ਬਹੁਤ ਨੇ ਬੜਾ। ਲੈ ਹੈ ਬਾਣਾ ਬੋਣਾ ਬਹੁਤ ਆ ਬੜਾ ਨੇ।
ਠੀਕ ਹੈ। ਸੋ ਵੀਰੋ ਠੰਡੀ ਦਾ ਜਮਾ ਬਰਫ਼ ਦੀ ਸਿੱਲੀ ਆ, ਤੇ ਚੋਣ ਬੜਾ ਥੋੜਾ ਕੱਢੂ ਹਨਾ।
ਦੇਖੀ ਲੈ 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 ਬਈ, ਮੈਂ ਕਹਣਾ ਮੁੱਠੀ ਮੁੱਠੀ ਵਾਲਾ ਥਣ ਹੈਗਾ ਹੈ, ਬਾਣਾ ਬੋਣਾ ਬੈਠਣੇ ਬਹੁਤ ਹੈਗਾ ਜੀ।
ਸੋ ਥਣ ਦੇਖੋ ਯਾਰ, ਥਣ ਬੜਾ ਭੈੜਾ ਲੱਗਿਆ ਵਾ ਹਨਾ।
ਹਾਂ
ਇਹਦਾ ਆਪਾਂ ਰੇਟ ਕੀ ਰੱਖਿਆ ਜੀ?
ਬਈ, ਇਹਦਾ ਮੰਨ ਕੇ ਜਾਂ ਫਿਕਸ ਪ੍ਰਾਈਸ ਹੀ ਮੰਨਣਾ, ਮੈਂ ਕੱਲੀ ਛੋੜ ਛੱਪਾ ਹੀ ਕਰੂੰਗਾ, ਪੈਂਹਠ ਹਜ਼ਾਰ ਦੀ ਦੇਣੀ ਹੈ ਵੀਰੇ।
ਠੀਕ ਹੈ, ਸਤਾਹਠ ਕਰਾ ਲਓ, ਸੱਤਰ ਕਰਾ ਲਓ, ਪੈਂਹਠ ਹਜ਼ਾਰ ਦੀ ਵੱਛੀ ਆਪਾਂ ਦੇਵਾਂਗੇ।
ਹਾਂ, ਪੈਂਹਠ ਹਜ਼ਾਰ ਚ ਆਪਾਂ ਬਈ ਦੇ ਦਾਂਗੇ ਆਪਾਂ ਨੂੰ।
ਸੋ ਵੀਰੋ ਇੱਕ ਗੱਲ ਆਪਾਂ ਹੋਰ ਦਾ, ਜਿੱਦੇ ਬੈੜ ਤਿਆਰ ਹੋ ਗਈ, ਹਾਜ਼ਰ ਹੋਈ ਨਾ, ਜਮਾ ਬੱਚਾ ਮੂਹਰੇ ਹੋਏ ਤੇ ਜੇ ਇਹਦੇ ਮਗਰ ਹੋਈ, ਉਹਦੇ ਭਾਵੇਂ ਪਚਾਸੀ ਮੰਗ ਲਓ, ਥਣ ਇਹੋ ਜਿਹਾ ਕੱਢਣਾ ਇਹਨੇ ਜਿਵੇਂ ਨਵਾਂ ਥਾਣੇ ਦਾ ਰੋਹ ਮਾਰਦਾ ਹੁੰਦਾ, ਇਹੋ ਜਿਹਾ ਥਣ ਦਾ ਰੋਹ ਹੋਊ ਇਹਦਾ। ਤੇ ਠੰਡੀ ਕਾਹਦੀ ਆ, ਬਰਫ਼ ਦੀ ਸਿੱਲੀ ਆ, ਕੱਦ ਕਾਠ
ਬਰਫੀ ਆ ਬਾਈ ਯਾਰ, ਕੋਈ ਵੀ ਵੀਰ ਆਣਾ ਵੀਹ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੈ ਲੈ।
ਠੀਕ ਹੈ, ਸ਼ਾਈਨਿੰਗ ਸੂਨਿੰਗ ਯਾਰ ਕਿਆ ਬਾਤ ਆ, ਗੁਲਾਬੀ ਗੁਲਾਬੀ ਥਣ ਪਿਆ ਬੈਠਦਾ ਹਨਾ।
ਹੂੰ ਐ ਵੀ ਜਿਹੜੇ ਵੀਰ ਨੇ ਥੋੜੀ ਇਨਵੈਸਟ ਕਰਕੇ ਪੈਸੇ ਲਾਉਣੇ ਨੇਗੇ ਅੱਗੇ, ਜਰਸੀ ਬੱਚੇ ਜਿੱਦਾਂ ਦੇ ਮਰਜ਼ੀ ਲੈ ਲੈ ਤੂੰ।
ਤੇ ਹਫਤਾ ਨੌ ਕੁ ਦਿਨ ਲੈਂਦੀ ਪਈ ਆ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਸੋ ਇਹ ਵੀ ਦੂਜਾ ਸੂਆ ਸੂੰਦੀ ਪਈ ਹੈ ਹਨਾ। ਪੈਂਹਠ ਹਜ਼ਾਰ ਦੀ ਵੀਰ ਕਹਿੰਦਾ ਵੈੜ ਆਪਾਂ ਦੇ ਦਾਂਗੇ ਤੀਜੇ ਨੰਬਰ ਵਾਲੀ ਜਰਸੀ। ਤੇ ਅੱਗੇ ਚੌਥੇ ਨੰਬਰ ਤੇ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਜੀ,
ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈਗੀ।
ਠੀਕ ਹੈ।
ਪਲੂਨ ਨੇ ਦਿੱਤਾ ਹੋਇਆ ਉੱਨੀ ਵੀਹ ਕਿਲੋ ਦੁੱਧ।
ਠੀਕ ਹੈ।
ਐ ਤੇ ਮੰਨ ਕੇ ਬਾਈ ਤੇਈ ਕਿਲੋ ਖੁੱਲਾ ਆਰਾਮ ਨਹੀਂ ਪਾ ਦੂ ਇਹ ਵੀ।
ਕਿਹ ਦਿਨ ਕੱਢ ਜੂ ਨੈਟ ਜੀ ਇਹ?
ਇਹ ਵੀ ਇੱਕ ਹਫ਼ਤਾ ਪੈਂਡਿੰਗ ਪਿਆ ਬਾਈ ਇਹ।
ਹਫਤਾ ਬਾਕੀ ਵੀ ਵੀਹ ਦੇ ਲਵੇ ਲਾਉਣ ਵਾਲੀ ਹੈਗੀ ਆ ਜਮਾ।
ਵੀਹ ਤੋਂ ਬਾਹਰ ਹੀ ਦੁੱਧ ਦੂ ਬਾਈ ਖੁੱਲਾ ਆਰਾਮ ਨਾਲ ਹੀ।
ਠੀਕ ਹੈ। ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ ਇਹ ਲੈਣ ਦੇਣੀ ਆ ਬਸ, ਤੇ ਸਤੱਤਰ ਹਜ਼ਾਰ ਦੀ ਵੱਸੀ ਦਵਾਂਗੇ ਆਪਾਂ ਇਹ।
ਠੀਕ ਹੈ, ਸਤੱਤਰ ਹਜ਼ਾਰ ਦੀ। ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਚੰਗੀ ਜਿੰਦ ਜਾਨ ਰਾਜੀ ਸਮੀ ਬਲੀ ਵੀ। ਤੇ ਥਣਾ ਲੋ ਜਿੰਨੇ ਆਪਾਂ ਤੁਹਾਨੂੰ ਬੈੜਾ ਦਿਖਾਈਆਂ, ਕੋਈ ਨਹੀਂ ਮਾੜੀ ਬੈੜ। ਤੇ ਥਣ ਕੱਢਣੇ ਹੱਥੀ ਚੋਈ ਜਮਾ, ਕਿਆ ਬਾਤਾਂ। ਤੇ ਮੁੱਠੀ ਮੁੱਠੀ ਵਾਲਾ ਚੋਣ ਹੋਊ ਇਹਨਾਂ ਦਾ। ਸਤੱਤਰ ਹਜ਼ਾਰ ਦੇ ਵਿੱਚੋਂ ਆਏ ਬੰਦੇ ਦਾ ਮਾਨਤਾਨ ਹੋ ਜੂ।
ਬਾਕੀ ਠੰਡੀਆਂ ਠੁੰਡੀਆਂ ਬਾਹਲੀਆਂ ਨਹੀਂ ਨਿੱਗੀਆਂ ਸਵਾ ਬਹੁਤ ਨਹੀਂ ਬੜਾ।
ਠੀਕ ਹੈ।
ਹਾਂ,
ਸੋ ਜਿੰਦ ਜਾਨ ਵਾਲੀਆਂ ਵੱਡੇ ਕੱਦ ਕਾਠ ਵਾਲਾ ਜਰਸੀਆਂ ਦਿਖਾਉਂਦੇ ਪਏ, ਜਿਹੜਾ ਦਿਖਾਈਆਂ ਚਾਰ ਸੌ ਨੂੰ ਲਗਾਤਾਰ ਦਿਖਾਤੇ ਆ। ਤੇ ਬਾਈ ਜਿਹੜੇ ਆਪਾਂ ਪੰਜਵੇਂ ਨੰਬਰ ਤੇ ਬੈੜ ਦੇਖੀ ਆ ਨਹੀਂ, ਇਹ ਕਿਹੜਾ ਸੂਆ ਸੂਰੀ ਆ?
ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈਗੀ।
ਹਾਂਜੀ।
ਪਲੂਨ ਨੇ ਦੁੱਧ ਇਹਨੇ ਬਾਈ ਕਿਲੋ ਦੁੱਧ ਦਿੱਤਾ ਪਿਆ, ਬਾਈ ਤੇਈ ਕਿਲੋ ਐਨ ਦਿੱਤਾ ਹੋਇਆ, ਇਹ ਵੀ ਫਾਰਮ ਚ ਆਈ ਹੈਗੀ। ਬਹੁਤ ਵਧੀਆ।
ਤੇ ਅੱਜ ਅੱਜ ਨੈਟ ਜੇ ਕਿੰਨੇ ਦਿਨ ਬਾਕੀ ਆ ਇਹਦੇ?
ਇਹ ਬਈ ਇੱਕ ਹਫ਼ਤਾ ਪੈਂਡਿੰਗ ਪਿਆ ਦਾ ਬੈਠ ਦਾ ਵੀ, ਸੂਣ ਚ ਬਾਕੀ ਪਿਆਗਾ।
ਇੱਕ ਹਫ਼ਤਾ ਸੂਣ ਚ ਬਾਕੀ। ਠੀਕ ਹੈ।
ਠੰਡੀ ਠੁੰਡੀ ਦਾ ਬਈ ਇੰਨੀ ਹੈਗੀ, ਰਹੇ ਰੱਬ ਦਾ ਨਾਲ ਹੈ ਜਾਂ ਜਿਵੇਂ ਮਰਜ਼ੀ ਬਾਈ।
ਤੇ ਬਾਇਓਡਾਟਾ ਮਿਲੂ ਇਹਦਾ?
ਮੈਂ ਕਹਣਾ ਸਾਰਾ ਰਿਕਾਰਡ ਮਿਲੂਗਾ ਬਾਈ।
ਠੀਕ ਹੈ।
ਹਾਂ,
ਵੀ ਵੱਧ ਤੋਂ ਵੱਧ ਕਿੰਨਾ ਹੈ ਕਿ ਦੁੱਧ ਮੰਨ ਕੇ ਹੁਣ ਮੌਸਮ ਬਹੁਤ ਵਧੀਆ ਠੰਡ ਦਾ ਹਨਾ।
ਦੁੱਧ ਬਾਈ ਪੱਚੀ ਤੋਂ ਪਾਰ ਵਾਲੀ ਹੈਗੀ ਇਹ, ਪੱਚੀ ਕਿਲੋ ਖੁੱਲਾ ਦੁੱਧ ਦਊ ਬਾਈ ਬੈੜ ਆਰਾਮ ਨਾਲ ਹੀ।
ਠੀਕ ਹੈ, ਚੌਵੀ ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ। ਠੀਕ ਹੈ, ਹਫ਼ਤਾ ਖੰਡ ਬਾਕੀ ਆ।
ਹਾਂ,
ਰੇਟ ਆਪਾਂ ਇਹਦਾ ਕੀ ਰੱਖਿਆ?
ਰੇਟ ਬਾਈ ਮੁੱਲ ਜਿੰਨਾ ਮਰਜ਼ੀ ਕਰਾ ਲਾ, ਲੈਣ ਦੇਣੀ ਆ ਬਸ ਵੀ ਨੱਬੇ ਹਜ਼ਾਰ ਚ ਛੋਟ ਛੱਪੇ ਹੀ ਕਰਾਂਗੇ।
ਠੀਕ ਹੈ, ਨੱਬੇ ਚੋਂ ਮਾੜਾ ਮੋਟਾ ਮਾਨਤਾਨ ਮੌਕੇ ਤੇ ਕਰ ਦਾਂਗੇ।
ਹਾਂ,
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ। ਤੇ ਬਾਕੀ ਝੋਲੀ ਦੇਖੋ ਬੈਠਦੀ ਯਾਰ, ਕਿਆ ਬਾਤ ਆ। ਹਲੇ ਤਾਂ ਕੱਚੀ ਕੱਚੀ ਆ, ਕੱਲੀ ਸ਼ੇਰ ਚੋਂ ਪੂਣੀ ਕੱਤੀ ਇਹਨੇ ਜਮਾ। ਤੇ ਬਾਕੀ ਫੇਸ ਕੁਆਲਿਟੀ ਵਗੈਰਾ, ਬਿਊਟੀ ਵਗੈਰਾ, ਤੇ ਆਹ ਦੇਖੋ ਯਾਰ ਕਿਆ ਬਾਤ ਆ, ਪੂਰੀ ਸ਼ਾਈਨਿੰਗ ਵਾਲੀ ਬੱਚੀ ਆ। ਨੱਬੇ ਹਜ਼ਾਰ ਚੋਂ ਆਏ ਬੰਦੇ ਦਾ ਮਾਨਤਾਨ ਹੋ ਜੂ ਮੌਕੇ।
ਮਾਨ ਤਾਨ ਕਰ ਦਾਂਗੇ ਬਾਈ।
ਠੀਕ ਆ, ਪੰਜ ਜਰਸੀਆਂ ਖੜੀਆਂ ਇੱਕੋ ਹੀ ਆਪਣੇ ਕੋਲ।
ਜੇ ਕੋਈ ਪੰਜੇ ਦੇ ਪੰਜੇ ਇਕੱਠੀਆਂ ਲੈਣਾ ਚਾਹੁੰਦਾ ਹੋਇਆਗਾ, ਚਾਹੇ ਦੋ ਤਿੰਨ ਸੌ ਕਿਲੋਮੀਟਰ ਪਹੁੰਚ ਵੀ ਕਰ ਦਾਂਗੇ।
ਠੀਕ ਹੈ,
ਪੰਜੇ ਦੇ ਪੰਜੇ ਜਰਸੀਆਂ ਕਰ ਦਾਂਗੇ ਫਿਰ ਮਾਨ ਤਾਨ ਵੀ।
ਮਾਨਤਾਨ ਬੰਦੇ ਦਾ ਵਧੀਆ ਕਰਾਂਗੇ।
ਜੇ ਲੋਟ ਦੇ ਹਿਸਾਬ ਨਾਲ ਇਕੱਠੀਆਂ ਲੈਣੀਆਂ ਹੋਈਆਂ ਪੰਜੇ ਦੇ ਪੰਜੇ ਜਰਸੀਆਂ, ਆਪਾਂ ਲੋਟ ਦੇ ਹਿਸਾਬ ਨਾਲ ਵੀ ਦੇ ਦਾਂਗੇ
ਠੀਕ ਹੈ, ਠੀਕ ਹੈ, ਇਹ ਨੱਬੇ ਚੋਂ ਮਾਨਤਾਨ ਆਪਾਂ ਕਰ ਦਾਂਗੇ।
ਨੱਬੇ ਮਾਨ ਤਾਨ।
ਤੇ ਬਾਈ ਆਪਾਂ ਜਿਹੜੀ ਐਚ ਐਫ ਬੈੜ ਦੇਖੀ ਨੇ, ਇਹ ਕਿਹੜਾ ਸੂਆ ਸੂਈ ਆ ਜੀ?
ਇਹ ਬਈ ਪਹਿਲਣ ਵੱਸੀ ਹੈਗੀ, ਮੂੰਹੋਂ ਚਾਰ ਦੰਦ ਦਾ, ਮਾਂਗਰ ਵੀ ਇਹਦੇ ਬੱਸੀ ਆ, ਬੱਸੀ ਬਹੁਤ ਪਿਆਰੀ ਹੈਗੀ।
ਠੀਕ ਹੈ,
ਅੱਜ ਬਈ ਚਾਰ ਦਿਨ ਹੋ ਗਏ ਸੂਈ ਨੂੰ
ਬੱਚੀ ਥੋੜੀ ਆਪਣੀ ਐਰ ਸਿਰ ਚ ਨਹੀਂ ਹੈਗੀ ਹੈ ਨਾ।
ਬੱਸੀ। ਹਾਂ ਬਈ, ਐ ਸ਼ਹਿਰ ਚ ਹੈਗੀ।
ਠੀਕ ਹੈ।
ਹਾਂ,
ਸੋ ਵੀਰੋ ਜਮਾ ਸੋਨੇ ਦੇ ਸੁਹਾਗੇ ਵਾਲੀ ਗੱਲ ਆ, ਐਚ ਐਫ ਦੇ ਪੇਟੋਂ ਐਰ ਸਿਰ ਬੱਚੀ ਪੈਦਾ ਹੋਈ ਆ। ਤੇ ਜੇਰ ਜੂਰ ਜਮਾ ਓਕੇ ਆ।
ਓਕੇ ਬਈ, ਓਕੇ ਹੈਗੀ। ਦੁੱਧ ਵੀ ਹੋਣਾ ਮੰਨ ਕੇ ਚੱਲ ਵੀ ਅਠਾਰਾਂ ਕਿਲੋ ਹੁਣ ਖਰਾ ਤਿਆਰ ਆ ਦੁੱਧ ਹੋਣੇ ਥੱਲੇ,
ਠੀਕ ਆ, ਅਠਾਰਾਂ ਕਿਲੋ ਦੁੱਧ, ਨੌ ਕਿਲੋ ਪਰ ਟਾਈਮ ਦਾ ਹਾਜ਼ਰ ਆ।
ਇੱਕ ਟਾਈਮ ਦਾ ਤਿਆਰ ਆ ਬਾਈ ਹੁਣ ਇਹਦੇ ਥੱਲੇ ਦੁੱਧ।
ਠੀਕ ਆ, ਹਾਈਐਸਟ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਬਾਈ ਐ ਮੰਨ ਕੇ ਚੱਲ ਵੀ ਜੇ ਵਧੀਆ ਸੇਵਾ ਕੀਤੀ ਪੱਚੀ ਕਿਲੋ ਦੁੱਧ ਦਊਗੀ, ਨਹੀਂ ਮੈਂ ਮੰਨ ਕੇ ਚੱਲ ਵੀ ਤੇਈ ਚੌਵੀ ਕਿਲੋ ਆਰਾਮ ਨਾਲ ਦੁੱਧ ਦਊਗੀ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ ਜਮਾ ਜਾਇਜ਼ ਰੇਟ ਰੱਖਾਂਗੇ ਇਹਦਾ, ਪਚਾਸੀ ਹਜ਼ਾਰ ਰੁਪਏ ਲੈਣਾ ਬੱਸੀ ਦਾ।
ਪਚਾਸੀ ਤੋਂ ਵੀ ਮਾਨਤਾਨ ਕਰ ਦਾਂਗੇ।
ਮਾਤੜ ਕਰ ਦਾਂਗੇ ਵੀਰੇ।
ਠੀਕ ਹੈ। ਸੋ ਫਿਰ ਪਚਾਸੀ ਹਜ਼ਾਰ ਦੇ ਵਿੱਚੋਂ ਵੀ ਤੁਹਾਡਾ ਘਰ ਆਇਆਂ ਦਾ ਮਾਨਤਾਨ ਹੋ ਜਾਊਗਾ। ਤੇ ਸੂਈ ਸਵਾਈ ਆ ਤਾਜੀ, ਫੇਸ ਕੁਆਲਿਟੀ ਵਗੈਰਾ ਦੇਖੋ ਤੇ ਰਾਜੀ ਸਮੀ ਬੜੀ, ਪ੍ਰਿੰਟ ਪੁੰਟ ਬੜੇ ਚੰਗੇ ਆ। ਤੇ ਬਾਕੀ ਜਿਹੜਾ ਬੱਚਾ ਪਿੱਛੇ ਅਣਮੁੱਲਾ ਬੱਚਾ ਜਾਂ ਬੱਚੀ ਯਾਰ ਸ਼ਹਿਰ ਦੀ। ਸੋ ਕੰਪੈਕਟ ਹਵਾਨਾ, ਕਿ ਸਾਫ ਸੁਥਰਾ ਲੇਵਾ ਜਮਾ, ਫਾੜੀ ਵਾਲਾ ਹਵਾਨਾ, ਪਚਾਸੀ ਹਜ਼ਾਰ ਚ ਵੀਰ ਮਾਨਤਾਨ ਕਰ ਦੂ।
ਪੱਚੀ ਕਿਲੋ ਐਨ ਖਰਾ ਦੁੱਧ ਦੂ ਬਈ ਬੱਸੀ।
ਠੀਕ ਹੈ, ਤੇ ਬਾਕੀ ਬੱਚੀ ਲਗਭਗ ਜਵਾਨੀ ਜਿੱਦਾਂ ਦੋ, ਠੀਕ ਹੈ, ਚਾਰ ਦੰਦ ਆ ਹਜੇ ਹਨਾ।
ਹਾਂ, ਜਵਾਨੀ ਚਾਰ ਦੰਦ ਵੀਰੇ ਇਹ, ਆਮ ਘਰੋਂ ਹੀ ਲਈ ਆ ਬੰਦੇ ਨੇ, ਵਧੀਆ ਸੀਮਨ ਭਰਾਏ ਦੀ ਆ।
ਠੀਕ ਹੈ, ਠੀਕ ਹੈ।
ਆਪਾਂ ਕਿਹਦੀ ਫਾਰਮ ਚੋਂ ਲਈ ਹੈਗੀ, ਆਮ ਘਰੋਂ ਹੀ ਲਈ ਆਪਾਂ ਨੇ
ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਚਾਹੇ ਹੱਥੀ ਚਵਾਈ ਕਰ ਲਈਏ ਚਾ
ਬਈ। ਕੁਛ ਵੀ ਕੁਛ ਵੀ ਨਹੀਂ ਕਹਿੰਦੀ ਹੱਥੀ ਚਵਾਈ ਵੀ ਲੈ ਲੈ ਆਪਾਂ ਆਪਾਂ ਬੱਚਾ ਵੀ ਲਾਇਆਗਾ ਲੈ, ਐਂ ਹੀ ਬਹਿ ਗਏ।
ਠੀਕ ਹੈ, ਚਾਹੇ ਕਰ ਲਈਏ ਮਸ਼ੀਨੀ, ਠੀਕ ਹੈ, ਉਦਾਂ ਹੀ ਬਹਿ ਗਏ ਥੱਲੇ।
ਲੈ
ਸੋ ਵੀਰੋ ਚੋਣ ਵਗੈਰਾ ਦੇਖੋ ਯਾਰ, ਕਿਆ ਪਤਾ ਨਜ਼ਾਰੇਦਾਰ ਚੋਣ ਆ ਜਾਵਾਂ ਹਨਾ।
ਲੈ ਬਈ ਲੈ ਲੈ
ਬਸ ਠੀਕ ਆ, ਓਕੇ ਵੀਰੇ। ਸੋ ਚਵਾਈ ਦੇਖੋ ਯਾਰ, ਕਿਆ ਬਾਤ ਆ, ਜਮਾ ਨਜ਼ਾਰੇਦਾਰ ਚਵਾਈ ਆ ਹਨਾ।
ਬਈ, ਮੈਂ ਹੁਣ ਆਪਾਂ ਪਚਾਸੀ ਮਨ ਤਨ ਕਰਨਾ ਬਈ।
ਪਚਾਸੀ ਚੋਂ ਮਾਨਤਾਨ ਕਰ ਦਾਂਗੇ। ਠੀਕ ਹੈ, ਅੱਗੇ ਆਪਾਂ ਜਿਹੜੀ ਬੈਠ ਦੇਖੀ ਜਾਂਦੇ ਆ।
ਇਹ ਬਈ ਦੂਜਾ ਸੂਆ ਸੂਈ ਆ, ਇਹ ਕੱਲ ਦੀ ਸੂਈ ਆ ਬੈੜ, ਬੱਚਾ ਲੈਣ ਗਿਆ ਅੰਦਰੋਂ ਬੱਚਾ।
ਠੀਕ ਹੈ, ਬੱਚਾ ਅੰਦਰ ਹੈਗਾ, ਜੇਰ ਜੂ ਰੋਕਿਆ।
ਹਾਂ, ਬੱਚਾ ਅੰਦਰ ਸੀਗਾ ਧੁੱਪੀ ਕਰਕੇ ਨਾ। ਜੇ ਬਾਈ ਆਪਣੇ ਕੋਲ ਵੀਡੀਓ ਬਣੀ ਵੀ ਹੈ ਬਕਾਇਦਾ, ਸਾਰਾ ਕੁਝ ਬਣੀ ਵੀ ਹੈ ਆਪਣੇ ਕੋਲ ਇਹਦੀ।
ਕਿੰਨਾ ਕੁ ਦੁੱਧ ਹਾਜ਼ਰ ਆ ਹੁਣ?
ਦੁੱਧ ਬਾਈ ਕੱਲ ਦੀ ਸੂਈ ਹੈ ਵੀ ਬੈੜ, ਹਾਂ ਤਾਜ਼ੀ ਹੋਈ ਹੈ ਤਾਂ।
ਠੀਕ ਹੈ,
ਤੇ ਐ ਮੰਨ ਕੇ ਚੱਲ ਵੀ ਸਤਾਰਾਂ ਕਿਲੋ ਤੋਂ ਸੋਲਾਂ ਸਤਾਰਾਂ ਕਿਲੋ ਬੋਲੀ ਤੋਂ ਤਿਆਰ ਹੈ ਵੀ।
ਕਿੰਨਾ ਕੁ ਹਾਈਐਸਟ ਪਾ ਦੂਗੀ?
ਹਾਈਐਸਟ ਬਈ ਸਤਾਈ ਅਠਾਈ ਕਿਲੋ ਦੁੱਧ ਬੱਸੀ ਦੁੱਧ ਰਾਵਣ ਬੜੇ ਰਾਵਣੇ ਦੁੱਧ ਦਊਗੀ।
ਇਹਦਾ ਆਪਾਂ ਰੇਟ ਕੀ ਰੱਖਿਆ?
ਰੇਟ ਬਈ ਐ ਮਨ ਕਰਾਉਣ ਕੋ ਮਰਜ਼ੀ ਕਰਾ ਲੈ, ਪਚਾਨਵੇਂ ਹਜ਼ਾਰ ਦੀ ਵੈੜ ਦਵਾਂਗੇ ਵੀ ਆਪਾਂ, ਮਾਂ ਤਾਨ ਕਰ ਦਾਂਗੇ ਇਹ ਬੰਦੇ ਦਾ।
ਮਾਨਤਾਨ ਕਰ ਦਾਂਗੇ। ਠੀਕ ਹੈ, ਸੋ ਪਚਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ।
ਹਾਂ,
ਤੇ ਗੁਲਾਬੀ ਗੁਲਾਬੀ ਹਵਾਨਾ ਜਮਾ ਰੂਹ ਆਫ ਨਾਲ ਦਾ ਹੀ ਆ, ਤੇ ਅੱਗੇ ਪਿੱਛੇ ਦਾ ਹਵਾਨਾ ਬੈਕ ਸਾਈਡ ਤੇ ਤਿੰਨ ਤਿੰਨ ਇੰਚੀ ਹਵਾਨਾ ਬਾਹਰ ਨੂੰ ਜਾਂਦਾ ਪਿਆ ਜਮਾ।
ਮੈਂ ਮੈਂ ਇਹਨੂੰ ਵਿਚਾਰੀ ਕੁਝ ਨਹੀਂ ਕਹਿੰਦੀ, ਲੈ ਹੀ ਬਹਿ ਜਾਏ ਬਈ।
ਠੀਕ ਹੈ, ਸੋ ਚੋਣ ਵਗੈਰਾ ਦੇਖੋ, ਚਵਾਈ ਦੀ ਪੂਰੀ ਕਿਆ ਬਾਤ ਹੈ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਲੈ
ਤੇ ਫਿਟਿੰਗ ਵਾਲਾ ਲੇਵਾ ਜਮਾ।
ਲੈ ਬੱਸਾ ਬਈ
ਬੱਚਾ ਗਿਆ ਇਹਦੇ ਪਿੱਛੇ। ਅੱਛਾ, ਜੇਰ ਜੂਰ ਜਮਾ ਓਕੇ ਆ।
ਜੇ ਰੋਕੀ ਆ ਬਈ ਜਮਾ। ਲੈ
ਠੀਕ ਹੈ, ਬਸ ਠੀਕ ਆ, ਓਕੇ ਵੀਰੇ। ਤੇ ਅੱਗੇ ਆਪਾਂ ਨਾਲ ਜਿਹੜੀ ਤਾਜੀ ਸੂਈ ਵਹਿੜ ਦੇਖੀ ਜਾਂਦੇ ਆ ਜੀ।
ਇਹ ਬਈ ਦੂਜਾ ਸੂਆ ਸੂਈ ਆ ਬੈੜ, ਮੂੰਹ ਛੇ ਦੰਦ ਹੈਗੀ, ਮਗਰ ਵੀ ਇਹਦੇ ਬੱਸੀ ਹੈਗੀ।
ਠੀਕ ਹੈ, ਮਗਰ ਬੱਚੀ ਹੈਗੀ।
ਅੱਜ ਤੀਜਾ ਦਿਨ ਹੀ ਸੂਆ ਸੂਈ ਨੂੰ ਆ ਬਈ, ਇਹ ਨਾੜੂਆ ਵੀ ਨਾਲ ਹੀ ਹੈ ਤਲੇ ਨਾਲ ਹੀ ਹੈ।
ਠੀਕ ਹੈ, ਨਾੜੂਆ ਨਾਲ ਆ।
ਬੱਸੀ ਬਹੁਤ ਪਿਆਰੀ ਹੈਗੀ, ਸਮੀ ਪਲੀ ਬੱਸੀ ਬਹੁਤ ਪਿਆਰੀ ਵੀ ਹੈ।
ਠੀਕ ਹੈ, ਸੋ ਬੱਚੀ ਬੜੀ ਪਿਆਰੀ ਹੈ, ਦੂਜਾ ਤੀਜਾ ਦਿਨ ਸੂਈ ਨੂੰ ਆ ਹਨਾ।
ਲੈ ਤੀਜਾ ਦਿਨ ਆ ਵੀਰੇ ਸੂਈ ਨੂੰ।
ਠੀਕ ਹੈ, ਤੇ ਜੇਰ ਜਪਾ ਓਕੇ ਆ।
ਜੇ ਇਹਨਾਂ ਦਾ ਡੰਨ ਆ ਵੀਰੇ, ਆਪਾਂ ਫਾਰਮ 'ਚ ਹੀ ਲਈ ਆ ਬੱਸੀ, ਆਪਣੇ ਕੋਲੇ ਅੱਜ ਹੀ ਆਈ ਹੈਗੀ।
ਠੀਕ ਹੈ, ਕਿੰਨਾ ਦੁੱਧ ਨੈਟ ਹਾਜ਼ਰ ਹੁਣ?
ਦੁੱਧ ਬਾਈ ਜਿਹੜਾ ਹੁਣ ਤਿਆਰ ਹੈ ਇਹਦੇ ਥੱਲੇ, ਠੀਕ ਹੈ ਨਾ ਗੱਲ ਵੀ ਫਾਰਮ ਵਾਲਾ ਤਾਂ ਕਹਿੰਦੇ ਵੀ ਸਤਾਈ ਅਠਾਈ ਕਿਲੋ ਤਿਆਰ ਹੈਗਾ ਹੁਣ, ਤੇ ਹੁਣ ਹੋਊਗਾ ਚੌਵੀ ਕਿਲੋ ਦੁੱਧ ਤਿਆਰ ਹੋਊਗਾ ਬਾਈ, ਚੌਵੀ ਪੱਚੀ ਟਾਈਮ ਦਾ ਤਿਆਰ ਆ ਬਾਈ।
ਹਾਂਜੀ, ਠੀਕ ਆ, ਬਾਰਾਂ ਕਿਲੋ ਦੁੱਧ ਪਰ ਟਾਈਮ ਦਾ ਹਾਜ਼ਰ ਆ। ਠੀਕ ਹੈ, ਜਿਹੜੇ ਕਿ ਮੀਰ ਜੀ ਬਿਆਨਾ ਕਰਿਆ, ਆਪਾਂ ਦੋ ਟਾਈਮ ਚਵਾ ਦਾਂਗੇ ਹਨਾ।
ਉਹ ਮੁੰਡਾ ਬਾਈ ਕਹਿੰਦਾ ਤੇਤੀ ਚੌਂਤੀ ਤੇਤੀ ਚੌਂਤੀ ਕਿਲੋ ਐਂ ਦੁੱਧ ਦਿੱਤਾ ਹੋਇਆ ਇਹਦਾ, ਜਿਹੜੇ ਫਾਰਮ ਚੋਂ ਲਈ ਆਪਾਂ ਨੇ।
ਠੀਕ ਹੈ, ਇਹਦਾ ਆਪਾਂ ਰੇਟ ਕੀ ਰੱਖਿਆ ਜੀ?
ਰੇਟ ਬਾਈ ਐ ਮੰਨ ਕੇ ਚੱਲ ਵੀ ਜੇ ਅੱਜ ਦੀ ਘੜੀ ਆਵੇਗੀ, ਠੀਕ ਹੈ ਨਾ ਗੱਲ, ਤਾਂ ਗੱਲ ਵੱਖਰੀ ਹੈਗੀ। ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਲੈਣਾ, ਜਿੱਦਣੇ ਦੁੱਧ ਰੈਡੀ ਹੋ ਗਿਆ ਆਪਾਂ ਚਾਲੀ ਕਿਲੋ ਦੁੱਧ ਮਿਣ ਕੇ ਵੀ ਦੇ ਦਾਂਗੇ ਬੈੜ ਦਾ।
ਠੀਕ ਹੈ, ਸੋ ਇੱਕ ਲੱਖ ਤੀਹ ਹਜ਼ਾਰ ਦੀ ਬੱਚੀ ਅੱਜ ਆ।
ਹਾਂ
ਤੇ ਲੇਵਾ ਵਗੈਰਾ ਦੇਖੋ ਯਾਰ, ਕਿਆ ਬਾਤ ਆ, ਸਾਫ ਸੁਥਰਾ ਲੇਵਾ, ਫਾੜੀ ਵਾਲਾ ਹਵਾਨਾ ਜਮਾ, ਤੇ ਕੱਦ ਕਾਠ ਸ਼ਾਈਨਿੰਗ ਸੋਹਣੀ ਬੱਚੀ ਦੇ ਉੱਪਰ ਬਹੁਤ ਵਧੀਆ, ਕਿਸੇ ਪਾਸਿਓਂ ਲਿੱਸੀ ਨਾ ਵੀ ਨਹੀਂ, ਜਿੰਦ ਜਾਨ ਪੂਰੀ ਜਾਤ ਪਾਤ ਵਾਲੀ ਵਹਿੜ ਆ। ਤੇ ਇਹ ਸੂਈ ਸਵਾਈ ਆ, ਮਗਰ ਇਹਦੇ ਬੱਚੀ ਆ, ਜੇਰ ਧਾਰ ਸਭ ਕੁਝ ਓਕੇ ਆ।
ਸੋ ਵੀਰੋ, ਕੱਦ ਕਾਠ ਤੇ ਸ਼ਾਈਨਿੰਗ ਸੂਨੀ ਬੱਚੀ ਦੇ ਉੱਪਰ ਪੂਰੀ ਫੁੱਲ ਆ ਤੇ ਮੂਹਰਲੇ ਥਣਾਂ ਦੇ ਵਿੱਚ ਫੁੱਟ ਫੁੱਟ ਦੀ ਵਿਸੀ ਪਈ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ ਤੇ ਜਿੰਦ ਜਾਨ ਪੂਰੀ ਬਰੀਡ ਕੁਆਲਿਟੀ ਹੈ। ਜਿਹੜੇ ਵੀਰ ਕਹਿੰਦੇ ਬਰੀਡ ਤੇ ਆਪਾਂ ਕੰਮ ਕਰਨਾ, ਦੋ ਚੀਜ਼ਾਂ ਘਰੇ ਜਾਣਗੀਆਂ।
ਜਿਵੇਂ ਬਈ ਇਹ ਤੀਜਾ ਜਣਾ ਚੌਵੀ ਕਿਲੋ ਦੁੱਧ ਤਿਆਰ ਆ ਹਨਾ, ਐ ਮੰਨ ਕੇ ਚੱਲ ਵੀ ਕੋਈ ਵੀ ਜੇ ਕੋਈ ਅਣਜਾਣ ਬੰਦਾ ਤਾਂ ਪੈਂਤੀ ਕਿਲੋ ਲੈ ਲੂ, ਜੇ ਵਧੀਆ ਖਿਡਾਰੀ ਆ ਦੁੱਧ ਚਾਲੀ ਕਿਲੋ ਵੱਢ ਤੋਂ ਆਰਾਮ ਨਾਲ ਲਊਗਾ।
ਹਾਂਜੀ, ਠੀਕ ਹੈ।
ਹਾਂਜੀ।
ਤੇ ਅੱਗੇ ਆਪਾਂ ਜਿਹੜੀ ਇਹ ਬੈੜ ਦੇਖੀ ਜਾਂਦੇ ਹੈਗੇ, ਠੀਕ ਹੈ, ਉਹਦਾ ਵੀ ਬੱਚਾ ਆਪਾਂ ਦਿਖਾਤਾ ਨਾਲ ਹੀ ਹਨਾ।
ਉਹ ਹਾਂ ਬੱਚਾ ਬਈ ਪਹਿਲਾਂ ਉਹ ਅੰਦਰ ਬੰਨਿਆ ਪਿਆ ਸੀਗਾ।
ਠੀਕ ਹੈ, ਆ ਠੰਡ ਦਾ ਕਰਕੇ।
ਹਾਂ, ਠੰਡ ਕਰਕੇ।
ਤੇ ਜਿਹੜੀ ਕੋਨੇ ਦੀ ਬੈੜ ਖੜੀ ਐਂਡ ਤੇ,
ਇਹ ਬਈ ਦੂਜਾ ਸੂਆ ਸੂੰਦੀ ਹੈ, ਕੱਚੀ ਹੈਗੀ, ਮੂੰਹ ਚਾਰ ਚਾਰ ਦੰਦ ਹੋ ਕੇ ਛੇ ਦੇ ਚੱਕਦੀ ਹੈਗੀ।
ਠੀਕ ਹੈ, ਠੀਕ ਹੈ,
ਹਜੇ ਤਾਂ ਮੰਨ ਕੇ ਤੇਰਾਂ ਚੌਦਾਂ ਬਾਕੀ ਪੈਂਡਿੰਗ ਪੈਣੇ ਜੀ ਬੈਠ ਦੇ।
ਠੀਕ ਹੈ।
ਹੈ ਬੈਠ ਨੇ ਬਣਨਾ ਬੁਣਨਾ ਦਾ ਬਹੁਤ ਹੈਗਾ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਬਈ ਐ ਮੰਨ ਕੇ ਚੱਲ ਇਹ ਬਲੂਨ ਦਾ ਕਹਿੰਦਾ ਅਠਾਈ ਉਨੱਤੀ ਕਿਲੋ ਦੁੱਧ ਹੈ ਬਈ ਦੀ, ਪੈਂਤੀ ਕਿਲੋ ਬੰਦਾ ਜਿਹੜਾ ਮਰਜ਼ੀ ਮੰਨ ਕੇ ਲੈ ਲੇ ਬੈਠ ਨੂੰ।
ਠੀਕ ਹੈ, ਪੈਂਤੀ ਕਿਲੋ ਦੁੱਧ ਤੇ ਹਾਈਐਸਟ ਚੱਲੂਗੀ ਜਮਾ।
ਹਾਂ, ਜੇ ਕੱਦ ਕੁੱਦ ਚਾਹੇ ਚਾਲੀ ਕਿਲੋ ਕਹਿੰਦੀ, ਉਹ ਗੱਲ ਵੱਖਰੀ ਹੈਗੀ ਵੀ ਜਿਹੜਾ ਇਹਨੇ ਖਰਾ ਦੁੱਧ ਦੇਣਾ ਪੈਂਤੀ ਕਿਲੋ ਖਰਾ ਦੁੱਧ ਦੂਗੀ ਬੈੜ।
ਠੀਕ ਹੈ, ਠੀਕ ਹੈ।
ਪਹਿਲਾਂ ਮੂੰਹ ਦੀ ਫੇਸ ਫੂਸ ਕੁਆਲਿਟੀ ਦਿਖਾ ਦੇ।
ਵਜਨ ਵਜਨ ਬਹੁਤ ਆ ਬੈੜ ਚ।
ਵਜਨ ਬੁਜਨ ਬਹੁਤ ਆ ਬਾਈ, ਸਾਮੀ ਪਲੀ ਵੀ ਬਹੁਤ ਆ ਬੈੜ, ਵਧੀਆ ਫਾਰਮ ਚ ਆਈ ਵੀ ਆ ਬੈੜ ਵੀ।
ਠੀਕ ਹੈ। ਰੇਟ ਇਹਦਾ ਕੀ ਰੱਖਿਆ?
ਰੇਟ ਬਾਈ ਮੁੱਲ ਕਰਾਉਣਾ ਫਿਰ ਤਾਂ ਕੋਈ ਮਰਜ਼ੀ ਕਰਾ ਲਾ, ਠੀਕ ਹੈ ਨਾ ਗੱਲ।
ਠੀਕ ਹੈ,
ਇਹਦਾ ਬਾਈ ਇੱਕ ਲੱਖ ਤੇ ਅਠਾਰਾਂ ਹਜ਼ਾਰ ਦੀ ਰੱਸੀ ਦੇ ਦਾਂਗੇ ਆਪਾਂ।
ਇੱਕ ਲੱਖ ਅਠਾਰਾਂ ਹਜ਼ਾਰ ਦੀ, ਦੁੱਧ ਪੈਂਤੀ ਮੰਨ ਕੇ ਲੈ ਜੇ।
ਹਾਂ, ਪੈਂਤੀ ਕਿਲੋ ਮੰਨ ਕੇ ਲੈ ਲਈ ਜਿਹੜਾ ਮਰਜ਼ੀ।
ਠੀਕ ਹੈ। ਸੋ ਵੀਰੋ, ਕਾਫੀ ਨਗ ਆਪਾਂ ਬੈੜਾਂ ਦੇ ਦਿਖਾ ਦਿੱਤੇ ਤੁਹਾਨੂੰ, ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ, ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਹਾਂਜੀ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।